ਸਬ ਇੰਸਪੈਕਟਰ ਦਾ ਕਤਲ ਹੋਣਾ, ਉਸ ਤੋਂ ਬਾਅਦ ਏਐਸਆਈ ਦੇ ਸੱਟਾਂ ਲੱਗਣੀਆਂ, ਭਗਵੰਤ ਮਾਨ ਸਾਹਿਬ ਵੱਲੋਂ ਵੀ ਜਿਹੜਾ 1 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ, ਬੀਮਾ ਕਰਵਾਇਆ ਗਿਆ, ਵੱਡੇ ਵੱਡੇ ਜਿਹੜੇ ਉਸ ਦੇ ਉੱਪਰ ਸਪਸ਼ਟੀਕਰਨ ਆਉਣੇ ਸ਼ੁਰੂ ਹੋਏ, ਵੱਡੇ ਵੱਡੇ ਬਿਆਨ ਆਉਣੇ ਸ਼ੁਰੂ ਹੋਏ, ਵਿਰੋਧ ਕੀਤਾ ਗਿਆ ਲੀਡਰਾਂ ਵੱਲੋਂ।
ਜਦੋਂ ਇਹਨਾਂ ਨੇ ਫਿਰ ਦਿਨੇ ਸੱਟ ਲਾਤੀ ਹੈ, 9 ਵਜੇ ਇਹਨਾਂ ਸਾਡੇ ਕਾਕੇ ਤੇ ਸੱਟ ਲਾਤੀ ਹੈ। ਇਹ ਵੀ ਆ ਕਹਿੰਦੇ ਵੀ ਅਸੀਂ ਇੱਥੇ ਚੌਂਕ ਦੇ ਵਿੱਚ ਡੈਕ ਲਾਉਣਾ ਜੋ ਤੁਸੀਂ ਉੱਚੀ ਆਵਾਜ਼ ਕਰਕੇ। ਤੇ ਇਹਨੇ ਆਖਿਆ ਵੀ ਨਹੀਂ ਵੀ ਇਹ ਨਹੀਂ ਕਰਨਾ, ਇਹਦਾ ਕਿੱਦਾਂ ਕੰਮ ਜਿਹੜਾ ਸੋਭਦਾ ਨਹੀਂਗਾ। ਉਹ ਤੋਂ ਬਾਅਦ ਆਖਣ ਲੱਗੇ ਅਸੀਂ ਇੱਥੇ ਲਾਉਣਾ ਹੀ ਲਾਉਣਾ, ਸਾਨੂੰ ਕੋਈ ਡੱਕੇ ਸਹੀ, ਅਸੀਂ ਤੁਹਾਡੇ ਬੂਹੇ ਗਾੜੀ ਲਾਉਣਾ। ਜਦੋਂ ਪ੍ਰਸ਼ਾਸਨ ਆਇਆ ਤੇ ਇਹਨਾਂ ਨੇ ਦੂਰੋਂ ਆਉਂਦਿਆਂ ਨੇ ਚਾਰ ਪੰਜ ਫਾਇਰ ਕੀਤੇ।
ਪ੍ਰਸ਼ਾਸਨ ਦੀ ਮੌਜੂਦਗੀ 'ਚ?
ਹਾਂਜੀ, ਨਹੀਂ, ਪਹਿਲਾਂ ਨੇ ਚੇਅਰਮੈਨ ਨੇ ਤਾਂ ਪਹਿਲਾਂ ਕੀਤੇ ਨਾ, ਚੇਅਰਮੈਨ ਨੇ ਇਹਨੇ ਇਸ ਹਾਜ਼ਰੀ 'ਚ ਨਹੀਂ ਕੀਤੇ, ਪ੍ਰਸ਼ਾਸਨ ਨੇ ਆਉਂਦਾ ਕੀਤੇ ਪਹਿਲਾਂ। ਅਫਸਰ ਸਾਹਿਬ ਆ ਰਹੇ ਆ, ਫਿਰ ਬੂਹਾ ਖੋਲਾਂਗੇ। ਉਹਨਾਂ ਨੇ ਸਾਨੂੰ ਉਹਨਾਂ ਸਾਰੀ ਮੁਲਾਜ਼ਮਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਸਾਨੂੰ। ਹਾਂਜੀ, ਸਾਡੇ ਵੀ ਮਾਰੀਆਂ ਚਪੇੜਾਂ, ਸਾਡੇ ਹੋਰ ਜਿਹੜੇ ਬੰਦੇ ਉਹਨਾਂ ਨੂੰ ਕੁੱਟਿਆ।
ਵਿਵਾਦ ਇੱਕ ਜਿਹੜਾ ਭਖਦਾ ਜਾ ਰਿਹਾ ਸੀਗਾ, ਮੌਜੂਦਾ ਪਾਰਟੀ ਦੇ ਸਰਪੰਚ ਦੇ ਉੱਪਰ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ, ਸਬ ਇੰਸਪੈਕਟਰ ਦਾ ਕਤਲ ਹੋਣਾ, ਉਸ ਤੋਂ ਬਾਅਦ ਏਐਸਆਈ ਦੇ ਸੱਟਾਂ ਲੱਗਣੀਆਂ, ਕਿਤੇ ਨਾ ਕਿਤੇ ਸਵਾਲ ਵੱਡੇ ਖੜੇ ਹੋ ਚੁੱਕੇ ਸੀ। ਪੰਜਾਬ ਭਰ ਦੇ ਵਿੱਚ ਵਿਰੋਧ ਹੋ ਰਿਹਾ ਸੀਗਾ। ਭਗਵੰਤ ਮਾਨ ਸਾਹਿਬ ਵੱਲੋਂ ਵੀ ਜਿਹੜਾ 1 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ, ਬੀਮਾ ਕਰਵਾਇਆ ਗਿਆ, ਵੱਡੇ ਵੱਡੇ ਜਿਹੜੇ ਉਸ ਦੇ ਉੱਪਰ ਸਪਸ਼ਟੀਕਰਨ ਆਉਣੇ ਸ਼ੁਰੂ ਹੋਏ, ਵੱਡੇ ਵੱਡੇ ਬਿਆਨ ਆਉਣੇ ਸ਼ੁਰੂ ਹੋਏ, ਵਿਰੋਧ ਕੀਤਾ ਗਿਆ ਲੀਡਰਾਂ ਵੱਲੋਂ ਮੌਜੂਦਾ ਸਰਕਾਰ ਦਾ ਵੀ। ਲੇਕਿਨ ਹੁਣ ਜਦੋਂ ਮੌਜੂਦਾ ਸਰਕਾਰ ਦੇ ਸਰਪੰਚ ਨੂੰ ਜੇਲ੍ਹ ਦੇ ਵਿੱਚ ਦਾਖਲ ਕੀਤਾ ਜਾਂਦਾ, ਜੇਲ੍ਹ ਵਿੱਚ ਭੇਜਿਆ ਜਾਂਦਾ, ਉਸ ਤੋਂ ਬਾਅਦ ਸਵਾਲ ਖੜੇ ਹੁੰਦੇ ਨੇ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਭ ਕੁਝ ਜਿਹੜਾ ਹੈ ਇਹ ਖਿਚੜੀ ਪਕਾਈ ਗਈ ਹੈ, ਪ੍ਰਸ਼ਾਸਨ ਵੱਲੋਂ ਜਿਹੜਾ ਸਰਪੰਚ ਨੂੰ ਫਸਾਇਆ ਜਾ ਰਿਹਾ ਹੈ। ਸਵਾਲ ਵੱਡੇ ਨੇ ਕਿ ਮੌਜੂਦਾ ਪਾਰਟੀ ਦਾ ਸਰਪੰਚ ਹੈ ਤੇ ਪ੍ਰਸ਼ਾਸਨ ਵੱਲੋਂ ਮੌਜੂਦਾ ਪਾਰਟੀ ਦੇ ਸਰਪੰਚ ਨੂੰ ਫਸਾ ਦਿੱਤਾ ਜਾਵੇ। ਕੀ ਪੂਰਾ ਮਾਮਲਾ ਹੋਇਆ, ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਪਹਿਲਾਂ ਦੱਸਿਓ ਕੀ ਪੂਰਾ ਮਾਮਲਾ ਹੋਇਆ ਸੀਗਾ, ਵਿਵਾਦ ਕਿੱਥੋਂ ਸ਼ੁਰੂ ਹੋਇਆ ਸੀਗਾ? ਕਿਉਂਕਿ ਕੋਈ ਕਹਿ ਰਿਹਾ ਪੈਸਾ ਦਾ ਵਿਵਾਦ ਹੈ, ਕੋਈ ਕਹਿ ਰਿਹਾ ਸਪੀਕਰ ਲਾਉਣ ਤੋਂ ਵਿਵਾਦ ਸ਼ੁਰੂ ਹੋਇਆ ਸੀ। ਵਿਵਾਦ ਕਿੱਥੋਂ ਸ਼ੁਰੂ ਹੋਇਆ ਸੀ?
ਵਿਵਾਦ ਇੱਥੋਂ ਹੋਇਆ ਜੀ, ਇਹ ਬੱਚੇ ਲੜੇ ਪਹਿਲਾਂ ਆਪਸ ਵਿੱਚ। ਚਲੋ ਪੈਸੇ ਵੀ ਉਹਨਾਂ ਕੋਲ ਅਸੀਂ ਲੈਣੇ ਕੱਚ ਕੇ ਸਾਡੇ ਨੇ ਥੋੜ੍ਹੇ ਜਿਹੇ, ਤੇ ਪੈਸੇ ਤਾਂ ਹਾਲੇ ਅਸੀਂ ਉਹਨੂੰ ਪੁੱਛੇ ਨਹੀਂ ਗਏ ਨਾ। ਪੈਸੇ ਲੈਣੇ ਸਰਪੰਚ ਨੇ, ਕੁਲਦੀਪ ਸਿੰਘ ਨੇ। ਕੁਲਦੀਪ ਸਿੰਘ ਦਾ ਵਿੱਚ ਕੋਈ ਰੋਲ ਨਹੀਂ ਗਾ ਇਹਦੇ ਵਿੱਚ, ਲੜਨ ਦਾ ਕੋਈ ਰੋਲ ਨਹੀਂ ਗਾ। ਇਹ ਛੋਟਾ ਬੱਚਾ ਵਾ, ਉਹ ਤੇ ਟਾਈਮ ਤੇ ਹੈ ਨਹੀਂ ਗਾ, ਉਹ ਲੜਿਆ ਵਾ। ਉਹ ਇਹ ਵੀ ਆ ਕਹਿੰਦੇ ਵੀ ਅਸੀਂ ਇੱਥੇ ਚੌਂਕ ਦੇ ਵਿੱਚ ਡੈਕ ਲਾਉਣਾ ਜੋ ਤੁਸੀਂ ਉੱਚੀ ਆਵਾਜ਼ ਕਰਕੇ। ਤੇ ਇਹਨੇ ਆਖਿਆ ਵੀ ਨਹੀਂ ਵੀ ਇਹ ਨਹੀਂ ਕਰਨਾ, ਇਹਦਾ ਕਿੱਦਾਂ ਕੰਮ ਜਿਹੜਾ ਸੋਭਦਾ ਨਹੀਂਗਾ। ਉਹ ਤੋਂ ਬਾਅਦ ਆਖਣ ਲੱਗੇ ਅਸੀਂ ਇੱਥੇ ਲਾਉਣਾ ਹੀ ਲਾਉਣਾ, ਸਾਨੂੰ ਕੋਈ ਡੱਕੇ ਸਹੀ, ਅਸੀਂ ਤੁਹਾਡੇ ਬੂਹੇ ਗਾੜੀ ਲਾਉਣਾ।
ਇਹ ਕੌਣ ਕਹਿੰਦਾ ਸੀ?
ਦਿਲਬਾਗ ਸਿੰਘ ਦਾ ਕਾਕਾ ਕਹਿੰਦਾ ਸੀ, ਉਹਦਾ ਨਾਂ ਵਿਸਰ ਗਿਆ ਥੋੜ੍ਹਾ ਜਿਹਾ ਮੇਰੇ ਕੋਲ।
ਪਾਲਾ।
ਪਾਲਾ।
ਲੱਭਾ।
ਲੱਭਾ। ਫਿਰ ਦੂਜਾ ਉਹਦਾ ਸਤਨਾਮ ਸਿੰਘ ਦਾ ਕਾਕਾ ਵਾ। ਇਹਨਾਂ ਨੇ ਜਸਨ, ਇਹਨਾਂ ਨੇ ਛੇ ਸੱਤਾਂ ਮੁੰਡਿਆਂ ਨੇ ਗੈਂਗ ਬਣਾਈ ਆ।
ਕਾਲੂ।
ਗੈਂਗ ਬਣਾਈ ਆ ਤੇ ਕਹਿੰਦੇ ਵੀ ਅਸੀਂ ਇੱਥੇ ਇਹ ਕੰਮ ਮੋੜ ਤੇ ਕਰਨਾ ਕਰਨਾ, ਲਾਗੇ ਸਾਡੇ ਇਹਨਾਂ ਦੇ ਇੱਕ ਗੁਆਂਢੀ ਘਰ ਆ ਤੇ ਤੁਹਾਨੂੰ ਅਸੀਂ ਕਹਿ ਦਿੰਦੇ ਹਾਂ ਵੀ ਨਹੀਂ, ਵੀ ਇਹ ਕੰਮ ਨਹੀਂ ਚਾਹੀਦਾ। ਸਰਪੰਚ ਸਾਹਿਬ ਨੇ ਵੀ ਆਖਿਆ, ਨਾ ਪੁੱਤ, ਤੁਸੀਂ ਇਹ ਨਾ ਕਰੋ। ਜਦੋਂ ਇਹਨਾਂ ਨੇ ਫਿਰ ਦਿਨੇ ਸੱਟ ਲਾਤੀ 9 ਕੁ ਵਜੇ ਇਹਨਾਂ ਸਾਡੇ ਕਾਕੇ ਤੇ ਸੱਟ ਲਾਤੀ ਅੱਠ ਤੇ। ਉਹ ਤੋਂ ਬਾਅਦ ਕੁਲਦੀਪ ਸਿੰਘ ਨੇ ਪ੍ਰਸ਼ਾਸਨ ਨੂੰ ਬਹੁਤ ਫੋਨ ਕੀਤੇ। ਮੈਂ ਵੀ ਆਖਿਆ, ਮੈਂ ਕਿਹਾ ਸਰਪੰਚ ਸਾਹਿਬ, ਆਪਾਂ ਕੋਈ ਪ੍ਰਸ਼ਾਸਨ ਦੀ ਮਦਦ ਲਈਏ, ਜ਼ਿਆਦਾ ਨਾ ਕੰਮ ਹੁਣ ਕਰ ਦੇਣ ਕੋਈ। ਕੁਲਦੀਪ ਸਿੰਘ ਨੇ ਬਹੁਤ ਫੋਨ ਕੀਤੇ। ਉਹਦਾ ਕੁਲਦੀਪ ਸਿੰਘ ਸਰਪੰਚ ਦਾ ਫੋਨ ਚੈੱਕ ਕੀਤਾ ਜਾਵੇ, ਕਿੰਨੀਆਂ ਕਾਲਾਂ ਗਈਆਂ, ਡੀਆਈਜੀ ਨੂੰ ਵੀ ਗਈਆਂ, ਹੋਰ ਬਹੁਤ ਜ਼ਿਆਦਾ ਅਫਸਰਾਂ ਨੂੰ ਫੋਨ ਕੀਤੇ ਆ।
ਪੁਲਿਸ ਵਾਲੀ ਪਹੁੰਚੀ ਨਹੀਂ?
ਨਹੀਂ ਪਹੁੰਚੀ ਜੀ, ਨਹੀਂ ਪਹੁੰਚੀ। ਉਸ ਟਾਈਮ ਮੁੜ ਕੇ ਬਾਅਦ ਨਹੀਂ ਪਹੁੰਚੀ। ਜਦੋਂ ਇਹ ਸ਼ਾਮੀ ਫਿਰ ਇਹ ਮੇਰੇ ਕਾਕੇ ਦਾ ਪਤਾ ਲੈਣ ਵਾਸਤੇ ਕੁਝ ਰਿਸ਼ਤੇਦਾਰ ਆਏ ਆ, ਕੁਝ ਸੱਜਣ ਮਿੱਤਰ ਮੁੰਡੇ ਦੇ ਕਾਕੇ ਦੇ ਪਤਾ ਲੈਣ ਆਏ ਆ। ਇਹਨਾਂ ਵਿਵਾਦ ਬਣਾ ਲਿਆ ਵੀ ਇਹ ਇਹਨਾਂ ਦੇ ਘਰ ਬੰਦੇ ਆਏ ਆ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜੇ ਕਿਸੇ ਦੇ ਨਾਂ ਪਤਾ ਲੈਣ ਜਾਵੇ ਕੋਈ ਭੈਣ ਭਰਾ ਤੋਂ ਗੁੱਸਾ ਕਰਦਾ। ਮੁੜ ਕੇ ਬਾਅਦ ਦੇ ਵਿੱਚ ਚੇਅਰਮੈਨ ਨੇ ਬਲਦੇਵ ਸਿੰਘ ਨੇ, ਨਾਲ ਦਾ ਗੁਰਦੇਵ ਸਿੰਘ ਭਰਾ ਵਾ, ਮੈਂਬਰ ਪਹਿਲਾਂ ਪਹਿਲਾਂ ਰਿਹਾ ਜੋ, ਤੇ ਨਾਲ ਇਹਦਾ ਕਾਕਾ ਵਾ ਮਨਜਿੰਦਰ ਸਿੰਘ, ਇਹਨਾਂ ਰਫਲਾਂ ਕੱਢ ਕੇ ਤੇ ਲਾਗੇ ਆ ਗਿਆ ਵਾ ਰਫਲਾਂ ਲੈ ਕੇ, ਤੁਹਾਨੂੰ ਹੁਣ ਸਿੱਧਿਆਂ ਵੇਖੀ ਕਰ ਦੇਂਗਾ। ਮੈਂ ਇਹਨਾਂ ਚੇਅਰਮੈਨ ਗਾੜੀ ਵੀ ਤੇ ਗੁਰਦੇਵ ਸਿੰਘ।
ਕਿੰਨੇ ਵਜੇ ਦਾ ਸਮਾਂ ਹੋਊਗਾ ਬਾਪੂ ਜੀ ਜਦੋਂ ਗੱਲ?
ਇਹ 8:30 ਵਜੇ ਦਾ ਟਾਈਮ ਹੈ। ਉਹ ਤੋਂ ਬਾਅਦਾਂ ਪ੍ਰਸ਼ਾਸਨ ਆਇਆ ਜਾ ਕੇ 9 ਵਜੇ ਨਾਲ। ਅਸੀਂ ਬੂਹਾ ਮਾਰ ਲਿਆ। ਫਿਰ ਮੈਂ ਕਿਹਾ ਆਪਣਾ ਬੂਹਾ ਮਾਰਿਆ ਵੀ ਬਚਾਅ ਕਰੀਏ। ਬੂਹਾ ਮਾਰ ਕੇ ਤੇ ਉਸ ਟਾਈਮ ਤੇ ਚਾਬੀ ਮੇਰੇ ਕੋਲ ਹੈ, ਬੂਹਾ ਮਾਰ ਕੇ ਜਿੰਦਰਾ ਮਾਰ ਲਿਆ ਮੈਂ ਵੀ ਕੋਈ ਨੁਕਸਾਨ ਨਾ ਕਰ ਦੇਣ। ਬਾਅਦ ਦੇ ਵਿੱਚ ਪ੍ਰਸ਼ਾਸਨ ਆਇਆ ਵਾ। ਜਦੋਂ ਪ੍ਰਸ਼ਾਸਨ ਆਇਆ ਤੇ ਇਹਨਾਂ ਨੇ ਦੂਰੋਂ ਆਉਂਦਿਆਂ ਨੇ ਚਾਰ ਪੰਜ ਫਾਇਰ ਕੀਤੇ।
ਪ੍ਰਸ਼ਾਸਨ ਦੀ ਮੌਜੂਦਗੀ 'ਚ?
ਹਾਂਜੀ, ਨਹੀਂ, ਪਹਿਲਾਂ ਨੇ ਚੇਅਰਮੈਨ ਨੇ ਤਾਂ ਪਹਿਲਾਂ ਕੀਤੇ ਨਾ।
ਹੂੰ ਹੂੰ ਹੂੰ
ਚੇਅਰਮੈਨ ਨੇ ਇਸ ਹਾਜ਼ਰੀ 'ਚ ਨਹੀਂ ਕੀਤੇ, ਪ੍ਰਸ਼ਾਸਨ ਨੇ ਆਉਂਦਾ ਕੀਤੇ ਪਹਿਲਾਂ। ਬੂਹਾ ਖੋਲੋ, ਜਿੱਦਾਂ ਦਬਕੇ ਮਾਰ ਦਿੰਦਾ ਪ੍ਰਸ਼ਾਸਨ, ਬੂਹਾ ਖੋਲੋ, ਬੂਹਾ ਖੋਲੋ, ਅਸੀਂ ਬੂਹਾ ਖੋਲ੍ਹਦੇ ਨੇ। ਉਹਨਾਂ ਤੋਂ ਬਾਅਦ ਪਹਿਲਾਂ ਸਾਡੇ ਘਰ ਦੋ ਸਾਡੇ ਨਾਲ ਦਾਖਲ ਹੋਇਆ ਮੁਲਾਜ਼ਮ ਦੋ ਦਾਖਲ ਸਾਡੇ ਨਾਲ। ਉਹ ਸਾਨੂੰ ਕੋਠੇ 'ਤੇ ਚੜ੍ਹੇ ਨਾ ਮੇਰੇ ਨਾਲ, ਕਹਿੰਦੇ ਵੀ ਜੇ ਤੁਸੀਂ ਬੂਹਾ ਖੋਲ੍ਹਤਾ ਤੁਹਾਡਾ ਨੁਕਸਾਨ ਹੋ ਜਾਣਾ। ਮੈਂ ਬਿਲਕੁਲ ਠੀਕ ਹੈ ਜੀ, ਤੇ ਅਫਸਰ ਸਾਹਿਬ ਆ ਰਹੇ ਆ, ਫਿਰ ਬੂਹਾ ਖੋਲਾਂਗੇ। ਉਹਨਾਂ ਨੇ ਸਾਨੂੰ ਉਹਨਾਂ ਸਾਰੀ ਮੁਲਾਜ਼ਮਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਕਿਹਨਾਂ ਨੂੰ ਕੁੱਟਿਆ?
ਸਾਨੂੰ।
ਤੁਹਾਨੂੰ ਵੀ ਕੁੱਟਿਆ ਵਿੱਚ?
ਹਾਂਜੀ, ਸਾਡੇ ਵੀ ਮਾਰੀਆਂ ਚਪੇੜਾਂ, ਸਾਡੇ ਹੋਰ ਜਿਹੜੇ ਬੰਦੇ ਉਹਨਾਂ ਨੂੰ ਕੁੱਟਿਆ, ਪ੍ਰਸ਼ਾਸਨ ਨੇ ਉਹਨਾਂ ਨੂੰ ਮਾਰਿਆ। ਮਾਰਨ ਤੋਂ ਹਾਂਜੀ।
ਮਾਤਾ ਜੀ ਵੀ ਸੀ ਨਾਲ? ਮਾਤਾ ਜੀ ਦੇ ਵੀ? ਮਾਤਾ ਜੀ, ਤੁਹਾਡੇ ਵੀ ਲੱਗੀਆਂ ਨੇ?
ਨਹੀਂ, ਮੇਰੇ ਨਹੀਂ ਵੱਜੀਆਂ।
ਤੇ ਬਾਅਦ ਦੇ ਵਿੱਚ ਏਐਸਆਈ ਦੇ ਕੋਲ ਪਿਸਤੌਲ ਹੈਗਾ ਜ਼ਰੂਰ ਇਹ, ਤੇ ਪਤਾ ਨਹੀਂ ਵੀ ਇਹਦੇ ਕੋਲੋਂ ਆਪ ਕੋਲ ਚੱਲ ਗਈ ਗੋਲੀ।
ਇਹਨਾਂ ਦੇ ਮਾਰੀਆਂ।
ਸਬ ਇੰਸਪੈਕਟਰ?
ਹਾਂਜੀ।
ਪਰ ਉਹ ਕਹਿ ਰਹੇ ਨੇ, ਅਤੁਲ ਸੋਨੀ ਕਹਿ ਰਹੇ ਨੇ ਕਿ ਜਦੋਂ ਅਸੀਂ ਗਏ ਆ, ਕਹਿੰਦੇ 15-20 ਜਣੇ ਭਾਏ ਹੋਏ ਸੀਗੇ ਇਹਨਾਂ ਨੇ ਤੇ ਸਾਡੇ ਮੁਲਾਜ਼ਮ ਨੂੰ ਜੱਫਾ ਪਾਇਆ ਗਿਆ, ਉਸ ਤੋਂ ਬਾਅਦ ਫਾਇਰਿੰਗ ਹੋਈ ਹੈ ਤੇ ਜਦੋਂ ਸਾਡਾ ਸਬ ਇੰਸਪੈਕਟਰ ਸੀਗਾ ਅੱਗੇ ਆ ਗਿਆ ਤੇ ਉਹਦੇ ਫਾਇਰ ਲੱਗ ਗਿਆ। ਇਸ ਮਾਮਲੇ 'ਚ ਕਿੰਨੀ ਕੁ ਸੱਚਾਈ ਹੈ?
ਇਸ ਮਾਮਲੇ 'ਚ ਸੱਚਾਈ ਇਹੋ ਜਿਹੀ ਹੈ ਜੀ, ਹਾਂਜੀ, ਵੀ ਇੰਸਪੈਕਟਰ ਸਾਹਿਬ, ਮੈਂ ਤੇ ਸੱਚਾਈ ਇਹੋ ਨਾਲ ਮੰਗਦਾ ਵਾਂ ਵੀ ਇਹ ਇਕੱਲੇ ਸਾਡੇ ਘਰ ਦਾਖਲ ਹੋਇਆ, ਇਹਨਾਂ ਨਾਲ ਕੋਈ ਫੋਰਸ ਨਹੀਂ ਹੈਗੀ। ਜੇ ਮੇਰੇ ਕਾਕੇ ਨੇ ਇਹਨਾਂ ਨੇ ਖੋਇਆ ਪਿਸਤੌਲ ਤੇ ਬਾਕੀ ਪ੍ਰਸ਼ਾਸਨ ਕਿੱਥੇ?
ਇਹ ਸੱਚਾਈ ਤੁਸੀਂ ਸਮਝੋ ਨਾ। ਪ੍ਰਸ਼ਾਸਨ 25-30 ਬੰਦੇ ਹੈਗੇ ਆ, ਬਾਕੀ ਉਹ ਕਿੱਧਰ ਗਿਆ?
ਡੀਐਸਪੀ ਸਾਹਿਬ ਦੇ ਬਿਆਨਾਂ ਤੇ ਕਾਰਵਾਈ ਹੋਈ ਹੈ? ਡੀਐਸਪੀ ਸਾਹਿਬ ਉੱਥੇ ਮੌਕੇ ਤੇ ਹੀ ਸੀਗੇ, ਐਸਐਚਓ ਸਾਹਿਬ ਮੌਕੇ ਤੇ ਹੀ ਸੀਗੇ।
ਹਾਂਜੀ ਹਾਂਜੀ, ਇਹ ਕੀ ਕਰਦੇ ਸੀ? ਇਹਨਾਂ ਨੇ ਕਿਉਂ ਨਹੀਂ ਉਹਨਾਂ ਨੂੰ ਫੜਿਆ? ਜੇ ਮੇਰਾ ਕਾਕਾ ਪਿਸਤੌਲੇ ਖੋਲ ਰਿਹਾ, ਇਹਨਾਂ ਨੇ ਕਿਉਂ ਨਹੀਂ ਉਸ ਟਾਈਮ ਫੜਿਆ ਨਾ? ਫਿਰ ਕਹਿ ਲੱਗੇ ਦੂਜੇ ਇੱਕ ਨੇ ਕਹਿੰਦੇ ਲਲਕਾਰਾ ਮਾਰਿਆ ਸਰਪੰਚ ਨੇ। ਜੇ ਸਰਪੰਚ ਨੇ ਲਲਕਾਰਾ ਮਾਰਿਆ ਤੇ ਇਹ ਸਰਪੰਚ ਨੂੰ ਕਿਉਂ ਨਹੀਂ ਉਸੇ ਟਾਈਮ ਗ੍ਰਿਫਤਾਰ ਕੀਤਾ ਇਹਨਾਂ ਨੇ? ਉਸੇ ਟਾਈਮ ਮੇਰੇ ਵੱਲੋਂ ਗੋਲੀ ਮਾਰ ਦਿੰਦੇ ਸਰਪੰਚ ਨੂੰ, ਮੈਨੂੰ ਹੁਣ ਕੋਈ ਇਤਰਾਜ਼ ਨਹੀਂ। ਇਹ ਝੂਠਾ ਪਲੇਨ ਬਣਾ ਕੇ ਸਰਪੰਚ ਨੂੰ ਫਸਾਇਆ ਜਾ ਰਿਹਾ, ਸਾਡੇ ਸਾਰੇ ਬੰਦਿਆਂ ਨੂੰ ਫਸਾਇਆ ਜਾ ਰਿਹਾ, ਸਾਡੇ ਸਾਰੇ ਪਰਿਵਾਰ ਨੂੰ ਪਰਚੇ ਕੀਤੇ ਜਾ ਰਹੇ ਆ। ਇਹੋ ਅਸੀਂ ਸੀਐਮ ਤੋਂ, ਐਮਐਲਏ ਸਾਹਿਬ ਤੋਂ, ਸਾਰਿਆਂ ਤੋਂ ਮੰਗ ਇਹੋ ਮੰਗਦੇ ਆ ਵੀ ਜੋ ਵੀ ਇਨਸਾਫ ਆ, ਇਨਸਾਫ ਚਾਹੀਦਾ। ਇਹ ਮੇਰਾ ਕਾਕਾ ਬਹੁਤ ਵਧੀਆ ਕੰਮ ਕਰਨ ਡਿਆ ਪਿੰਡ ਦੇ ਵਿੱਚ, ਤੇ ਪਹਿਲਾਂ ਇਹਨੇ ਬਲਦੇਵ ਸਿੰਘ ਚੇਅਰਮੈਨ ਨੇ ਨਾਲ ਪ੍ਰਗਟ ਸਿੰਘ ਸਨ ਆਫ ਨਰਿੰਦਰ ਸਿੰਘ ਦਾ ਕਾਕਾ ਵਾ, ਚੌਂਕ ਦੇ ਵਿੱਚੋਂ ਇਹਨੇ ਇੱਟਾਂ ਪੁੱਟੀਆਂ, ਮੈਂ ਨਹੀਂ ਲੱਗਣ ਦੇਣੀਆਂ, ਮੈਂ ਨਹੀਂ ਲੱਗਣ ਦੇਣੀਆਂ, ਮੈਂ ਉਹ ਨਹੀਂ ਹੋਣ ਦੇਣਾ, ਗਾਲਾਂ ਗਾਲ ਗੁੱਚ ਕੀਤਾ। ਮੁੜ ਕੇ ਫਿਰ ਕੂੜਾ ਪਲਾਂਟ ਵੰਡਿਆ, ਕੂੜਾ ਪਲਾਂਟ ਵੰਡਿਆ ਛੱਪੜ ਕੰਢੇ ਤੇ ਇਹਨੇ ਆਪਣੇ ਬੰਦਿਆਂ ਕੋਲ ਵੀ ਢਵਾਇਆ। ਬਹੁਤ ਇਹ ਪਹਿਲੇ ਦਿਨ ਤੋਂ ਹੀ ਲਾਗਤਬਾਜ਼ੀ ਨਾਲ ਕੰਮ ਕਰ ਰਿਹਾ ਵਾ ਕਿ ਮੈਂ ਕੰਮ ਨਹੀਂ ਹੋਣ ਦੇਣਾ।
ਬਾਪੂ ਜੀ, ਮੌਜੂਦਾ ਸਰਕਾਰ ਤੁਹਾਡੀ ਹੈ, ਮੌਜੂਦਾ ਸਰਪੰਚ ਨੇ ਮੌਜੂਦਾ ਸਰਕਾਰ ਦੇ, ਤੇ ਕਿਸੇ ਦੋਹਰੇ ਬੰਦੇ ਦਾ ਜ਼ਿਆਦਾ ਜ਼ੋਰ ਚੱਲਣਾ, ਇਹ ਕਿਸ ਤਰ੍ਹਾਂ ਅਸੀਂ ਗੱਲ ਮਤਲਬ ਸਮਝ ਨਹੀਂ ਆ ਰਹੀ। ਸਵਾਲ ਵੱਡੇ ਖੜੇ ਹੋ ਰਹੇ ਨੇ। ਮੌਜੂਦਾ ਸਰਪੰਚ ਹੋਣ, ਪ੍ਰਸ਼ਾਸਨ ਤੁਹਾਡੇ ਖਿਲਾਫ ਹੀ ਕਾਰਵਾਈ ਕਰ ਦੇਵੇ, ਉਹ ਵੀ ਡੀਐਸਪੀ ਦੇ ਬਿਆਨਾਂ ਦੇ ਉੱਪਰ ਮੌਜੂਦਾ ਪਾਰਟੀ ਦੇ ਸਰਪੰਚ ਦੇ ਉੱਪਰ ਇਸ ਤਰੀਕੇ ਨਾਲ ਕਾਰਵਾਈ ਹੋ ਜਾਏ।
ਇਹ ਜੀ ਸਾਡੇ ਪਿੰਡ ਦਾ ਪਾਲ ਸਿੰਘ ਆ ਤੇ ਉਹ ਡੈਂਪਾ ਵਾ, ਡੈਂਪੇ ਦੇ ਕਾਕੇ ਦੇ ਨਾਲ ਕਾਕੋ ਦੇ ਪਾਲ ਸਿੰਘ ਦਾ ਨਾਲ ਕਾਕਾ ਜਿਹੜਾ ਉਹਨਾਂ ਦਾ ਬਹਿਣ ਉੱਠਣਾ ਤੇ ਉਹ ਕਰ ਰਿਹਾ। ਨਾਲ ਪਲੇਨ ਬਣਾਈ ਇਹਨਾਂ ਨੇ ਵੀ ਇਹਨਾਂ ਨੂੰ ਸਰਪੰਚੀ ਨਹੀਂ ਕਰਨ ਦੇਣੀ, ਗਰੀਬ ਘਰ ਦਾ ਜਿਹੜਾ ਬੱਚਾ ਵਾ ਇਹ ਕਿੱਦਾਂ ਗਾੜੀ ਆ ਗਿਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਤੂੰ ਸੱਚਾਈ ਜਿਹੜੀ ਸੱਚਾਈ ਸਾਹਮਣੇ ਲਾਓ, ਤੇ ਜੇ ਸੱਚਾਈ ਇਹਨਾਂ ਸਾਹਮਣੇ ਲੈਣੀ ਸੀ ਤੇ ਜਿਹੜੇ ਮੇਰੇ ਸਰਪੰਚ ਦੇ ਘਰ ਦੇ ਕਾਕੇ ਦੇ ਕੈਮਰੇ ਲੱਗੇ, ਇਹਨਾਂ ਕੈਮਰੇ ਕਿਉਂ ਭੰਨੇ ਆ? ਜੀ ਪ੍ਰਸ਼ਾਸਨ ਨੇ ਭੰਨੇ।
ਪੁਲਿਸ ਅਫਸਰ ਨੇ ਤੁਹਾਡੇ ਕੈਮਰੇ ਭੰਨੇ?
ਹਾਂਜੀ।
ਸਵੇਰੇ 4:30 ਵਜੇ ਆ ਕੇ ਕੈਮਰੇ ਭੰਨੇ ਆ, ਪਹਿਲੋਂ ਡੀਵੀਆਰ ਚੁੱਕ ਕੇ ਖੜਿਆ। ਜੇ ਰਾਤ ਦੀ ਘਟਨਾ ਜਦੋਂ ਆਪਣੇ ਥਾਣੇਦਾਰ ਸਾਹਿਬ ਤੇ ਗੋਲੀ ਵੱਜ ਗਈ, ਉਸੇ ਟਾਈਮ ਤੇ ਕੁਲਦੀਪ ਸਿੰਘ ਨੂੰ ਅਰੈਸਟ ਕਰਨਾ ਚਾਹੀਦਾ ਸੀ। ਪਹਿਲੋਂ ਤੇ ਆਪਾਂ ਇਹ ਹਿਸਾਬ ਲਾ ਲਈਏ ਵੀ ਇੱਥੇ ਹੀ ਕੋਈ ਨਾਕਾਮੀ ਆ।
ਕੁਲਦੀਪ ਸਿੰਘ ਕਹਿੰਦੇ ਨੇ ਸਰਪੰਚ ਉਸ ਤੋਂ ਵਾਰਦਾਤ ਤੋਂ ਬਾਅਦ ਆਪਣੇ ਘਰ ਜਾ ਕੇ ਸੁੱਤੇ ਨੇ, ਤੇ ਜੇ ਘਰ ਜਾ ਕੇ ਸੁੱਤੇ ਨੇ ਤੇ ਅਰੈਸਟ ਸਵੇਰੇ ਪਈ ਆ, ਜਿਹੜਾ ਵਾਕਿਆ ਰਾਤ ਦਾ।
ਅਰੈਸਟ ਸਵੇਰੇ 4:30 ਵਜੇ, 4:30 ਵਜੇ ਤੋਂ ਬਾਅਦ ਚ ਪਈ ਆ। ਰਾਤ ਇਹ ਆਪਣੇ ਬਲਦੇਵ ਸਿੰਘ ਚੇਅਰਮੈਨ ਤਿੰਨ ਚਾਰ ਜਾਣੇ, ਸਾਨੂੰ ਜੋ ਪਤਾ ਲੱਗਾ, ਅਸੀਂ ਆਪਣੇ ਇਨਕੁਆਇਰੀ ਕਰਕੇ ਆਏ ਪਿੰਡ 'ਚ ਜਾ ਕੇ, ਰਾਤ ਗਏ ਆ ਥਾਣੇ, ਉੱਥੇ ਬਹਿ ਕੇ ਸਾਰੀ ਪਲਾਨ ਕੇ ਘੜੀ ਗਈ ਆ। ਉਹਦੇ ਤੋਂ ਬਾਅਦ ਚ ਇਹਨਾਂ ਦੀ ਅਰੈਸਟ ਹੋਈ ਆ। ਜੇ ਉਹ ਮੰਨ ਕੇ ਚਲੋ ਆਪਾਂ ਇੱਕ ਉਹ ਗੱਲ ਕਰ ਲਈਏ ਵੀ ਕੁਲਦੀਪ ਸਿੰਘ ਨੇ ਜੇ ਗੋਲੀ ਮਾਰੀ ਜਾਂ ਇਹਦੇ ਭਰਾ ਨੇ ਮਾਰੀ, ਤੇ ਉਹ ਰਾਤ ਕਿਉਂ ਨਹੀਂ ਅਰੈਸਟ ਕੀਤਾ? ਉਸੇ ਟਾਈਮ ਤੇ ਐਨਕਾਊਂਟਰ ਕਰ ਦੇਣਾ ਚਾਹੀਦਾ ਸੀ ਇਹਨੂੰ। ਇਹ ਤੇ ਆਪਾਂ ਸਾਰੇ ਤੁਹਾਨੂੰ ਵੀ ਪਤਾ, ਸਾਨੂੰ ਪਤਾ, ਜੋ ਵੀ ਹੋਣ ਡਿਆ ਕੁਲਦੀਪ ਸਿੰਘ ਨਾਲ ਨਜਾਇਜ਼ ਹੋਣ ਡਈ ਆ। ਪੁਰਾਣੇ ਇਹਨਾਂ ਦੇ ਸਬੰਧ ਆ, ਜਿਹਦਾ ਚੇਅਰਮੈਨ ਸਾਹਿਬ ਸੀ, ਸਾਰੇ ਆਪਾਂ ਨੂੰ ਪਤਾ ਹੀ ਆ, ਭਲੀ ਭਾਂਤ ਜਾਣਦੇ ਹੀ ਆ ਇਹਨਾਂ ਚੀਜ਼ਾਂ ਨੂੰ ਵੀ ਕਿਸ ਤਰ੍ਹਾਂ ਚੱਲਦਾ ਸੀ। ਉਹੋ ਹੀ ਸਿਸਟਮ ਉਦਾਂ ਰਾਤ ਇਹਨਾਂ ਨੇ ਬਣਾ ਕੇ ਕਹਾਣੀ ਤੇ ਚਲਾਇਆ ਵਾ।
ਸੋ ਬਿਲਕੁਲ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਤੁਸੀਂ ਵੀ ਰਾਤੀ ਦੇਖੀ ਸਾਰੀ ਲੜਾਈ ਜਿਹੜੀ ਹੋਈ ਸੀਗੀ, ਤੁਹਾਡੇ ਬੇਟੇ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੁਣ।
ਹਾਂਜੀ, ਇਹ ਕੀ
ਜਿਹੜਾ ਬੇਟੇ ਨੂੰ ਗ੍ਰਿਫਤਾਰ ਕੀਤਾ ਸਰਪੰਚ ਨੂੰ, ਕੀ ਹੋਇਆ ਸੀਗਾ ਉੱਥੇ ਜਦੋਂ ਤੁਸੀਂ ਮੌਕੇ ਤੇ ਮੌਜੂਦ ਸੀਗੇ, ਪੁਲਿਸ ਆਈ, ਕੀ ਵਾਕਿਆ ਸੀਗਾ ਸਾਰਾ?
ਹਾਂ ਹਾਂਜੀ। ਉਦੋਂ ਜੋ ਪੁਲਿਸ ਆਈ ਉਦੋਂ ਕੁਲਦੀਪ ਸਿੰਘ ਹੈ ਨਹੀਂ ਉੱਥੇ।
ਕਿੱਥੇ ਘਰ ਘਰ ਨਹੀਂ ਸੀਗਾ?
ਹਾਂਜੀ, ਉਹ ਆਪਣੇ ਘਰ ਸੀ, ਉਹ ਕੁਲਦੀਪ ਸਿੰਘ ਨਹੀਂ ਉੱਥੇ ਹੈਗਾ। ਇਹ ਜੋ ਪੁਲਿਸ ਆਈ ਆ, ਇਹ ਪਿੱਛੋਂ ਹਮਲੇ ਕਰਦੀ ਆਈ ਆ। ਇਹ ਆਂਦੇ ਸੀ ਬੂਹਾ ਖੋਲ੍ਹੋ, ਅਸੀਂ ਕੋਠੇ 'ਤੇ ਚੜ੍ਹੇ ਸੀ, ਆਖਿਆ ਅਸੀਂ ਨਹੀਂ ਬੂਹਾ ਨਹੀਂ ਖੋਲ੍ਹਣਾ, ਅਸੀਂ ਡਰਦੇ ਅੰਦਰ ਵੜ ਗਏ।
ਕੁਲਦੀਪ ਸਿੰਘ ਕਿੱਥੇ ਸੀਗੇ ਉਦੋਂ?
ਕੁਲਦੀਪ ਸਿੰਘ ਆਪਣੇ ਘਰ ਸੀ।
ਤੇ ਤੁਹਾਡੇ ਬੇਟੇ ਨੂੰ?
ਹਾਂਜੀ, ਮੇਰਾ ਬੇਟਾ ਸੀ।
ਤੇ ਫਿਰ ਉਹ ਉਹਨਾਂ ਦਾ ਘਰ ਵੱਖਰਾ?
ਹਾਂਜੀ, ਉਹਨਾਂ ਦਾ ਘਰ ਵੱਖਰਾ।
ਅੱਛਾ, ਵੱਖਰੀ ਰਿਹਾਇਸ਼ ਉਹਨਾਂ ਦੀ।
ਹਾਂਜੀ, ਉਹ ਵੱਖਰਾ।
ਹੂੰ
ਉਹ ਨਹੀਂ ਗਾਂਹ ਆਏ, ਉਹ ਇਹ ਕਲੇ ਵਿੱਚ ਨਹੀਂ ਆਉਂਦੇ ਹੁੰਦੇ। ਉਹ ਇਹਨਾਂ ਕਹਿੰਦੇ ਹੁੰਦੇ ਵੀ ਚਲੋ ਇਨਸਾਫੀ ਆਪ ਰਾਜੀਨਾਮਾ ਹੋ ਜੇ ਚਾਰ ਚੁਫੇਰੇ ਹੈ ਤੇ ਮੈਂ ਕਲੇ ਵਿੱਚ ਨਹੀਂ ਗਾ।
ਹੂੰ
ਸਾਰਿਆਂ ਨੂੰ ਵੀ ਇਕੱਠ ਕਰਕੇ ਬਿਠਾਉਂਦੇ ਆ ਨਾ, ਉਹ ਇਸ ਕੰਮ ਵਿੱਚ ਨਹੀਂ ਆਉਂਦੇ।
ਹੂੰ
ਤੇ ਇਹਨਾਂ ਨੇ ਰਲ ਮਿਲ ਕੇ ਤੇ ਆਖ ਦਿੱਤਾ ਵਾ ਵੀ ਇਹਨੇ ਗੋਲੀ ਚਲਾਈ ਆ, ਗੋਲੀ ਉਹਨੇ ਨਹੀਂ ਗੀ ਚਲਾਈ।
ਜੀ ਹੂੰ
ਉਹ ਇੱਦਾਂ ਹੀ ਵੀ ਆਣ ਕੇ ਤੇ ਆਏ ਸੀ, ਮੁੰਡੇ ਸੀ, ਮੁੰਡਿਆਂ ਨਾਲ ਕੁੱਟਮਾਰ ਕਰਨ ਲੱਗ ਪਏ ਆ।
ਹੂੰ ਹੂੰ
ਇਹਨਾਂ ਨੂੰ ਵੀ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਤੇ ਜਦੋਂ ਇਹਨਾਂ ਨੇ ਆਪੇ ਗੋਲੀ ਇਹਨਾਂ ਦੀ ਕੱਢਣ ਲੱਗੇ ਆ ਤੇ ਕੱਢਦਿਆਂ ਸਾਰ ਹੀ ਇਹ ਡਿੱਗ ਪਏ ਆ ਤੇ ਡਿੱਗ ਕੇ ਤੇ ਇਹਦੀ ਵੱਖੀ 'ਚ ਗੋਲੀ ਵੱਜ ਗਈ।
ਹੂੰ ਹੂੰ ਤੇ ਮਾਤਾ ਜੀ, ਜਿਹੜੇ ਕਹਿੰਦੇ ਨੇ ਸਰਪੰਚ ਸਾਹਿਬ ਕਿ ਉੱਥੇ ਇਹਨਾਂ ਨੇ ਕੁਝ ਵੀ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਸੀਗੀ, ਸਰਪੰਚ ਹੋਣਾ ਤੇ ਜਿਹੜੀ ਕਾਰਵਾਈ ਆਈ ਹੈ, ਕੈਮਰੇ ਕਹਿੰਦੇ ਲੈ ਗਏ, ਡੀਵੀਆਰ ਲੈ ਗਏ ਨੇ, ਉਹਦਾ ਕੀ ਕਾਰਨ ਲੱਗਦਾ ਜਿਹੜੇ ਕੈਮਰੇ ਲਾਹ ਕੇ ਲੈ ਗਏ?
ਹਾਂਜੀ। ਹਾਂਜੀ, ਕੈਮਰੇ ਵੀ ਲੈ ਗਏ। ਉਹ ਪਤਾ ਨਹੀਂ ਕਿਉਂ ਲੈ ਗਏ ਆਏ, ਕੈਮਰੇ ਵੀ ਲਾਹ ਕੇ ਲੈ ਗਏ ਉਹਦੇ ਹੈਂ।
ਹੂੰ
ਉਹਨਾਂ ਇਹੋ ਸੋਚਿਆ ਵੀ ਸਚਾਈ ਨਾ ਵਿੱਚ ਆਵੇ।
ਹੂੰ ਠੀਕ ਹੈ ਮਾਤਾ ਜੀ।
ਆਹ ਗੱਲ ਹੋਈ ਆ। ਹਾਂਜੀ, ਅਸੀਂ ਮੰਗ
ਮਾਤਾ ਜੀ, ਮੰਗ ਕੀ ਕਰਦੇ ਹੋ ਹੁਣ?
ਇਹ ਜੀ ਅਸੀਂ ਇਹ ਗੱਲ ਚਾਹੁੰਦੇ ਹਾਂ, ਪਹਿਲੀ ਗੱਲ ਤੇ ਮੈਂ ਇਹੋ ਗੱਲ ਕਹਿੰਦਾ ਵੀ ਜੇ ਕਈ ਕਹਿੰਦੇ ਹੁਣ ਕਹਿੰਦੇ ਵੀ ਕੁਲਦੀਪ ਸਿੰਘ ਨੇ ਲਲਕਾਰਾ ਮਾਰਿਆ,
ਕਰਦੇ ਹਾਂ ਵੀ
ਹੂੰ
ਤੇ ਬਾਕੀ ਸਾਨੂੰ ਬਹੁਤ ਦੁੱਖ ਹੈ ਇੰਸਪੈਕਟਰ ਸਾਹਿਬ ਦਾ, ਬਹੁਤ ਅਸੀਂ ਦੁੱਖ ਅਸੀਂ ਮਨਾਉਂਦੇ ਹਾਂ।
ਹੂੰ ਹੂੰ
ਤੇ ਦੂਜੀ ਗੱਲ ਇਹ ਵੀ ਜਦੋਂ ਅੱਜ ਕੁਲਦੀਪ ਸਿੰਘ ਨੇ ਗੋਲੀ ਮਾਰੀ ਆ, ਬਾਕੀ ਪ੍ਰਸ਼ਾਸਨ ਕਿੱਥੇ?
ਹੂੰ
ਉਹਨਾਂ ਕਿਉਂ ਨਹੀਂ ਕਾਊਂਟਰ ਕਰ ਦਿੱਤਾ ਉਸ ਵੇਲੇ?
ਉਹਨਾਂ ਚੁੱਕ ਕੇ ਖੜਿਆ, ਉਹਨਾਂ ਹੀ ਚੁੱਕ ਕੇ ਖੜਿਆ,
ਉਸੇ ਵੇਲੇ ਗੋਲੀ ਮਾਰ ਦਿੰਦੇ,
ਹੂੰ
ਉਹਨਾਂ ਚੁੱਕ ਕੇ ਖੜਿਆ।
ਸਾਨੂੰ ਵੀ ਮਾਰ ਦਿੰਦੇ ਗੋਲੀ, ਸਾਨੂੰ ਕੋਈ ਇਤਰਾਜ਼ ਨਹੀਂ।
ਵੱਡੀ ਗੱਲ ਹੈ ਬਾਪੂ ਜੀ। ਸੋ ਬਿਲਕੁਲ ਹੁਣ ਮੰਗ ਇਨਸਾਫ ਦੀ ਕੀਤੀ ਗਈ ਹੈ ਜੀ।
ਹਾਂਜੀ
ਕਾਰਵਾਈ ਤੁਹਾਡੇ ਵੱਲੋਂ ਵੀ ਕਰਾ ਦਿੱਤੀ ਗਈ ਸੀਗੀ ਅੱਜ, ਹੁਣ ਜਿਹੜਾ ਸਾਰਾ ਮਾਮਲਾ ਸੀਗਾ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਗਈ ਹੈ, ਕੰਪਲੇਂਟ ਦਿੱਤੀ ਤੁਸੀਂ ਜਾਂ ਪਰਚਾ ਦਰਜ ਕਰਾਇਆ ਤੁਸੀਂ ਵੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਨਹੀਂ ਜੀ, ਹਾਲੇ ਸਾਡੇ ਲੋਕ ਸਾਨੂੰ ਤਾਂ ਫੜਨ ਹੀ ਪੁਲਿਸ,
ਸਾਨੂੰ ਤਾਂ ਫੜਨ ਡਈ ਪੁਲਿਸ, ਸਾਨੂੰ ਤਾਂ ਅਜੇ
ਹੂੰ
ਸਾਡੇ ਤੇ ਪਰਚੇ ਪਰਚੇ ਕਰਨ ਦੇ, ਸਾਡੇ ਤੇ ਸਾਨੂੰ ਤੇ ਫੜਨ ਦੇ।
ਵੀ ਡਈ ਆ, ਅਜੇ ਵੀ ਵੀਡੀਓ ਬਣਦੇ ਆਂਦੇ ਵੀ ਪਰ ਕੁਲਦੀਪ ਸਿੰਘ ਦਾ ਜਿਹੜਾ ਪਰਿਵਾਰ ਆ, ਮਾਪੇ ਚੁੱਕੇ ਜਾਣ ਹੈ। ਅਜੇ ਤੱਕ ਵੀ ਪੁਲਿਸ ਸਾਨੂੰ ਡਰ ਡਰ ਆ।
ਕੋਈ ਗੱਲ ਠੀਕ ਮਾਤਾ।
ਹਾਂਜੀ, ਆਹ ਗੱਲ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਸਰਪੰਚ ਸਾਹਿਬ ਦੇ ਮਾਪਿਓ ਨੇ ਸਾਰੇ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਾਡੇ ਡੀਵੀਆਰ, ਸਾਡੇ ਕੈਮਰੇ ਪੁਲਿਸ ਪ੍ਰਸ਼ਾਸਨ ਵੱਲੋਂ ਤੋੜੇ ਗਏ ਨੇ, ਡੀਵੀਆਰ ਲੈ ਕੇ ਗਏ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਕਿ ਹੁਣ ਸਾਨੂੰ ਫਸਾਇਆ ਜਾ ਰਿਹਾ। ਸੋ ਕਿਤੇ ਨਾ ਕਿਤੇ ਆਰੋਪ ਲਾਏ ਗਏ ਨੇ ਪਿੰਡਾਂ ਦੇ ਸਰਪੰਚਾਂ ਵੱਲੋਂ। ਇੱਥੇ ਮੀਟਿੰਗ ਰੱਖੀ ਗਈ ਸੀਗੀ, ਸਰਪੰਚ ਇਕੱਠੇ ਹੋਏ ਨੇ। ਸਰਪੰਚਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਲੈਵਲ ਤੇ ਸੰਘਰਸ਼ ਜਿਹੜਾ ਕੀਤਾ ਜਾਏਗਾ ਜੇਕਰ ਉਹਨਾਂ ਦੇ ਸਰਪੰਚ ਨੂੰ ਜਿਹੜਾ ਫਸਾਇਆ ਜਾਂਦਾ ਹੈ, ਕਿਉਂਕਿ ਸਵਾਲ ਵੱਡੇ ਖੜੇ ਕਰ ਦਿੱਤੇ ਨੇ ਮਾਪਿਓ ਨੇ ਕਿ ਜੇਕਰ ਰਾਤ ਨੂੰ ਸਾਰੀ ਕਾਰਵਾਈ ਹੋਈ ਸੀਗੀ, ਰਾਤ ਨੂੰ ਸਾਰਾ ਮਾਮਲਾ ਹੋਇਆ ਤੇ ਅਰੈਸਟ ਕਿਉਂ ਸਵੇਰੇ ਕੀਤਾ ਗਿਆ, ਤੇ ਕੁਲਦੀਪ ਸਿੰਘ ਜਿਹੜੇ ਨੇ ਉਹ ਉੱਥੇ ਸੀ ਹੀ ਨਹੀਂ, ਉਹਨਾਂ ਦੀ ਗੈਰ ਮੌਜੂਦਗੀ ਵਿੱਚ ਸਭ ਕੁਝ ਹੋਇਆ ਤੇ ਨਜਾਇਜ਼ ਜਿਹੜਾ ਫਸਾਇਆ ਜਾ ਰਿਹਾ। ਸੋ ਕਿਸ ਤਰੀਕੇ ਦੇ ਨਾਲ ਇਸ ਮਾਮਲੇ 'ਚ ਅਗਲੀ ਅਪਡੇਟ ਆਉਂਦੀ ਹੈ, ਕੀ ਇਸ ਦੇ ਉੱਪਰ ਨਵੇਂ ਬਿਆਨ ਸਾਹਮਣੇ ਆਉਂਦੇ ਨੇ, ਕਿਸ ਦੇ ਉੱਪਰ ਕਾਰਵਾਈ ਹੁੰਦੀ ਹੈ, ਕੀ ਅਗਲੀ ਅਪਡੇਟ ਹੈ ਵੀ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖਦੇ ਰਹੋ on air. ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।